ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਦੀ ਬਰਸੀ ਪਿੰਡ ਰਖੜੇ ਵਿਖੇ ਅੱਜ ਮਨਾਈ ਗਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿਆਸੀ ਤੇ ਧਾਰਮਿਕ ਸ਼ਖਸੀਅਤਾਂ ਨੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਇਸ ਦੌਰਾਨ ਰਾਧਾ ਸੁਆਮੀ ਡੇਰਾ ਬਿਆਸ ਮੁਖੀ ਗੁਰਿੰਦਰਪਾਲ ਸਿੰਘ ਢਿੱਲੋਂ ਵੀ ਪਹੁੰਚੇ ਸਨ। ਇਸ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਸਨ। ਉਸ ਦੇ ਨਾਲ ਹੀ ਰਾਜਨੀਤਿਕ ਸ਼ਖਸੀਅਤਾਂ ਨੇ ਪਹੁੰਚ ਕੇ ਵੀ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਇਸ ਮੌਕੇ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਬਲਦੇਵ ਸਿੰਘ ਮਾਨ ਆਦਿ ਨੇ ਕਿਹਾ ਕਿ ਚੰਡੀਗੜ੍ਹ ਦਾ ਮੁੱਦਾ ਬਹੁਤ ਗੰਭੀਰ ਮੁੱਦਾ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਹੁਤ ਹੀ ਗੰਭੀਰਤਾ ਦੇ ਨਾਲ ਕਾਰਵਾਈ ਕਰਦਿਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਸੰਘਰਸ਼ ਦੇ ਲਈ ਲਾਮਬੰਦ ਹੋਏਗਾ।
ਚੰਡੀਗੜ੍ਹ ਦੇ ਮੁੱਦੇ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਮੋਰਚੇ ਲਾਉਂਦੀ ਰਹੀ ਹੈ, ਹੱਕ ਸੱਚ ਦੀ ਲੜਾਈ ਲੜਦੀ ਰਹੀ ਹੈ, ਤੇ ਚੰਡੀਗੜ੍ਹ ਦੇ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਚੰਡੀਗੜ੍ਹ ਤਾਂ ਪੰਜਾਬ ਦਾ ਸੀਗਾ, ਹੈਗਾ ਤੇ ਰਹੂਗਾ ਵੀ, ਪਰ ਹਜੇ ਮਿਲਿਆ ਨਹੀਂ ਆਪਾਂ ਨੂੰ। ਲੇਕਿਨ ਸਾਨੂੰ ਇਹ ਸਮਝ ਨਹੀਂ ਆਉਂਦਾ ਵੀ ਜਾਂ ਤਾਂ ਸਾਡੇ 'ਚ ਕੋਈ ਕਮਜ਼ੋਰੀ ਆ, ਜਾਂ ਜਿਹੜੀ ਕੇਂਦਰ ਸਰਕਾਰ ਆ, ਜਾਂ ਜਿਹੜੇ ਇਸ ਸਮੇਂ ਜਿਹੜੇ ਹਾਕਮ ਨੇ ਪੰਜਾਬ ਦੇ, ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਤੋਂ ਆਪਣਾ ਕੇਸ ਵਧੀਆ ਤਰੀਕੇ ਨਾਲ ਨਹੀਂ ਮੂਹਰੇ ਰੱਖ ਹੋਇਆ। ਤੇ ਸਮੇਂ-ਸਮੇਂ ਸਿਰ ਪੰਜਾਬ ਦੇ ਨਾਲ ਧੱਕਾ ਹੁੰਦਾ ਆਇਆ। ਹੁਣ ਫੇਰ ਚੰਡੀਗੜ੍ਹ ਨੂੰ ਲੈ ਕੇ ਸਾਡਾ ਜਿਹੜਾ ਕਲੇਮ ਆ, ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਚਾਹੇ ਉਹ ਆਪਣੀ ਕੇਂਦਰ ਸਰਕਾਰ ਆ ਜਾਂ ਹਰਿਆਣੇ ਦੀ ਗਵਰਨਮੈਂਟ ਆ। ਠੀਕ ਹੈ, ਗਵਰਨਰ ਸਾਹਿਬ ਜਿਹੜੇ ਆਪਣੇ ਪੰਜਾਬ ਦੇ ਨੇ, ਉਹ ਪੰਜਾਬ ਦੇ ਹੱਕ ਵਿੱਚ ਖੜ੍ਹੇ ਨੇ ਤੇ ਉਹ ਆਪਣੇ ਖੜ੍ਹਨਗੇ ਵੀ, ਉਹ ਆਪਾਂ ਨੂੰ ਉਮੀਦ ਆ। ਪਰ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਚੰਡੀਗੜ੍ਹ ਪੰਜਾਬ ਨੂੰ ਹਵਾਲੇ ਕਰੇ, ਦੇਣਾ ਚਾਹੀਦਾ ਪੰਜਾਬ ਨੂੰ, ਤੇ ਹਰਿਆਣੇ ਵਾਸਤੇ ਵੱਖਰੀ ਰਾਜਧਾਨੀ ਬਣ ਸਕਦੀ ਹੈ, ਕੋਈ ਉਹਦੇ 'ਚ ਮੁਸ਼ਕਲ ਨਹੀਂ ਹੈ। ਸਾਰੇ ਸੂਬਿਆਂ ਕੋਲ ਆਪਣੀਆਂ ਰਾਜਧਾਨੀਆਂ, ਇਕੱਲੇ ਪੰਜਾਬ ਨਾਲ ਕਿਉਂ ਵਿਤਕਰਾ ਹੋਇਆ? ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ ਤੇ ਮਹਿਸੂਸ ਵੀ ਹੁੰਦਾ, ਦਰਦ ਵੀ ਹੁੰਦਾ ਆ। ਅਸੀਂ ਦੇਸ਼ ਭਗਤੀ 'ਚ ਕਿਸੇ ਤੋਂ ਕਮ ਨਹੀਂ, ਹਰ ਖੇਤਰ ਵਿੱਚ ਸਾਡਾ ਯੋਗਦਾਨ ਆ, ਤੇ ਫਿਰ ਤੁਸੀਂ ਪੰਜਾਬ ਨਾਲ ਵਿਤਕਰਾ ਕਿਉਂ ਕਰਦੇ ਹੋ? ਪੰਜਾਬ ਦੇ ਨਾਲ ਜਿਹੜਾ ਬਦਸਲੂਕ
ਚੰਡੀਗੜ੍ਹ ਪੰਜਾਬ ਦਾ ਹੈ। ਇਹਦਾ ਇੱਕ ਜਿਵੇਂ ਇੱਕ ਕੋਈ ਸੁਰਸਰੀ ਛੱਡੀ ਜਾਂਦੀ ਹੈ ਚੰਡੀਗੜ੍ਹ। ਪਹਿਲਾਂ ਮੈਂ ਤਾਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਹੋਮ ਮਿਨਿਸਟਰ ਨੇ ਇਕੱਲੇ ਨੇ ਕਿਵੇਂ ਫੈਸਲਾ ਕਰ ਦਿੱਤਾ। ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਸਤਖਤ ਨੇ ਸਮਝੌਤੇ ਦੇ ਸੰਤ ਸ਼ਹੀਦ ਬਾਬਾ ਸੰਤ ਹਰਚੰਦ ਸਿੰਘ ਹੋਰਾਂ ਲੋਕਾਂ ਦੇ ਨਾਲ, ਜਿਹਦੇ ਵਿੱਚ ਚੰਡੀਗੜ੍ਹ ਪੰਜਾਬ ਨੂੰ ਦੇਣਾ ਮੰਨਿਆ। ਉਸ ਤੋਂ ਬਾਅਦ ਬੇਈਮਾਨੀ ਆਈ, ਫਿਰ ਕਮਿਸ਼ਨ ਬਿਠਾਤਾ। ਮੈਥਿਊ ਕਮਿਸ਼ਨ ਨੇ ਕੰਟੀਗੁਇਟੀ ਦੇ ਹਿਸਾਬ ਦੇ ਨਾਲ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ। ਉਹਨੇ ਕਹਿਤਾ ਕਿ ਹਿੰਦੀ ਬੋਲਦੇ ਇਲਾਕੇ ਕੁਛ ਹਰਿਆਣੇ ਨੇ ਦੇ ਲਿਊ ਵਿੱਚ ਦੇ ਦਿਓ ਜੇ ਕੋਈ ਹੈਗੇ ਨੇ, ਲੱਭੇ ਨਾ। ਉਹਨੇ ਕਿਹਾ ਅਗਲਾ ਕਮਿਸ਼ਨ ਬਣਾ ਦਿਓ। ਅਗਲਾ ਕਮਿਸ਼ਨ ਵੈਂਕਟਾ ਰਮਈਆ ਬਣ ਗਿਆ। ਉਸ ਕਮਿਸ਼ਨ ਨੇ ਫਿਰ ਇਹੀ ਫੈਸਲਾ ਕੀਤਾ ਕਿ ਤੁਸੀਂ ਜਿਹੜਾ ਹੈਗਾ ਚੰਡੀਗੜ੍ਹ ਪੰਜਾਬ ਦਾ ਹੈ, ਪਰ ਉਹਦੇ ਇਲਾਕੇ ਦੇਣ ਵਾਸਤੇ, ਪਿੰਡ ਦੇਣ ਵਾਸਤੇ ਹੋਰ ਕਮਿਸ਼ਨ ਬਣਾ ਦਿਓ। ਇਹ ਕਮਿਸ਼ਨ ਚ ਉਲਝਿਆ ਚੰਡੀਗੜ੍ਹ ਆ ਤੇ ਹੋਮ ਮਿਨਿਸਟਰ ਨੇ ਇਕੱਲੇ ਚੱਕ ਕੇ ਫੈਸਲਾ ਕਰ ਦਿੱਤਾ। ਮੈਂ ਤਾਂ ਹੈਰਾਨ ਹਾਂ, ਦੇਸ਼ ਦੇ ਦੋ ਵੱਡੇ ਸਦਨਾਂ ਦਾ ਯੂਨੈਨਿਮਸ ਰੈਜ਼ੋਲੂਸ਼ਨ ਹੋਇਆ ਹੋਵੇ ਕਿ ਚੰਡੀਗੜ੍ਹ ਪੰਜਾਬ ਨੂੰ ਦੇਣਾ ਹੈ।
ਦੋਵੇਂ ਕਮਿਸ਼ਨਾਂ ਨੇ ਫੈਸਲਾ ਕੀਤਾ ਵੀ ਚੰਡੀਗੜ੍ਹ ਪੰਜਾਬ ਨੂੰ ਦੇਣਾ ਹੈ, ਤੇ ਉਹਨੇ ਅੱਖਾਂ ਮੀਚ ਕੇ ਫੈਸਲਾ ਕਰ ਦਿੱਤਾ ਕਿ ਚਲੋ ਜੀ ਠੀਕ ਹੈ, ਅਸੀਂ ਹਰਿਆਣੇ ਨੂੰ ਦੇਵਾਂਗੇ। ਹਰਿਆਣੇ ਦਾ ਹੱਕ ਹੀ ਹੈ ਉੱਥੇ, ਪਿੰਡ ਪਿੰਡ ਦੇ ਉਜਾੜੇ ਉੱਥੇ, ਪੰਜਾਬੀ ਉੱਥੋਂ ਉਜੜੇ, ਤੇ ਉਹਨਾਂ ਦੇ ਵਿਚਾਰੇ ਘਰ ਘਾਟ ਗਏ। ਉਸ ਸਮੇਂ ਦੇ ਕਿੰਨੇ ਕੁ ਭਾਅ ਉਹਨਾਂ ਨੂੰ ਮਿਲੇ ਸੀ, ਤੇ ਅੱਜ ਚੰਡੀਗੜ੍ਹ ਪੰਜਾਬ ਤੋਂ ਖੋਹਣ ਦੀਆਂ ਗੱਲਾਂ ਕਰਦੇ ਨੇ, ਪੰਜਾਬ ਦੇ ਜਗ੍ਹਾ ਹਰਿਆਣੇ ਦਾ ਹੱਥ ਬਣਾਉਂਦੇ ਜਾਂਦੇ ਨੇ। ਇਸ ਲਈ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਰਹੇਗਾ। ਪੰਜਾਬ ਦੇ ਲੋਕਾਂ ਦੀ ਭਾਵਨਾ, ਪੰਜਾਬ ਦੇ ਲੋਕਾਂ ਦਾ ਦਿਲ ਹੈ, ਤੇ ਚੰਡੀਗੜ੍ਹ ਦੇ ਲਈ ਕੋਈ ਵੀ ਵੱਡੀ ਕੁਰਬਾਨੀ ਕਰਨੀ ਪਏਗੀ, ਸ਼੍ਰੋਮਣੀ ਅਕਾਲੀ ਦਲ ਉਹ ਕੁਰਬਾਨੀ ਕਰੇਗਾ, ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਵੀ ਉਹ ਕੁਰਬਾਨੀ ਕਰੇਗਾ।
ਠੀਕ, thank you, thank you.
ਦੇਖੋ ਜੀ, ਬਹੁਤ ਸਾਡੀ ਲੰਬੇ ਸਮੇਂ ਤੋਂ ਆ ਕੇ ਚੰਡੀਗੜ੍ਹ ਦੀ ਲੜਾਈ ਵੈਸੇ ਹੀ ਪਹਿਲਾਂ ਪਈ ਹੋਈ ਹੈ ਕਿ ਚੰਡੀਗੜ੍ਹ ਪੰਜਾਬ ਦਾ। ਹੁਣ ਤੁਸੀਂ ਦੇਖੋ ਕਿ ਸਾਡਾ ਵਿਰਸਾ ਯੂਨੀਵਰਸਿਟੀ ਹੈ, ਉਸ ਯੂਨੀਵਰਸਿਟੀ ਦੇ ਵਿੱਚ ਕਿੱਡਾ ਵੱਡਾ ਸਾਡਾ ਧ੍ਰੋਹ ਹੋ ਰਿਹਾ ਹੈ ਕਿ ਉੱਥੋਂ ਦੇ ਸਟੂਡੈਂਟਸ ਵੀ ਸਾਰੇ ਜਿਹੜੇ ਹੈ ਉਹ ਉੱਥੇ ਧਰਨੇ ਤੇ ਬੈਠੇ ਹੋਏ ਆ ਕਿ ਇੱਥੇ ਸੈਨੇਟ ਦੀ ਕਰਾਈ ਜਾਵੇ ਚੋਣ, ਉਹ ਵੀ ਨਹੀਂ ਕਰਾ ਰਹੇ। ਦੂਜੀ ਗੱਲ ਹੈਗੀ ਹੈ ਕਿ ਸਭ ਤੋਂ ਵੱਡੀ ਗੱਲ, 200 ਕਾਲਜ ਸਾਡਾ ਹੀ ਹੈ ਇਕੱਲਾ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਪੰਜਾਬ ਦੇ ਲੋਕ, ਪੰਜਾਬ ਦੇ ਕਾਲਜ ਹੈ 200 ਉੱਥੇ, ਕੋਈ ਹਰਿਆਣੇ ਦਾ ਕਾਲਜ ਨਹੀਂ, ਕੋਈ ਹਿਮਾਚਲ ਦਾ ਕਾਲਜ ਨਹੀਂ, ਕੋਈ ਹੋਰ ਕਾਲਜ ਨਹੀਂ। ਜਦੋਂ ਕਾਲਜ ਹੀ ਸਾਡੇ ਹੈ, ਪੰਜਾਬ ਸਰਕਾਰ ਏਡ ਦਿੰਦੀ ਹੈ, ਤੇ ਫਿਰ ਪੰਜਾਬ ਯੂਨੀਵਰਸਿਟੀ ਸਾਡੇ ਕੋਲੋਂ ਕਿਉਂ ਖੋਹੀ ਜਾ ਰਹੀ? ਕਿਉਂ ਇਹਨੂੰ ਸੈਂਟਰ ਵਾਲੇ ਆਪਣੇ ਅੰਡਰ ਲੈ ਰਹੇ? ਸੈਕਿੰਡ, ਪੰਜਾਬ ਦੀ ਧਰਤੀ ਦੇ ਉੱਤੇ ਬਣਿਆ ਹੋਇਆ ਚੰਡੀਗੜ੍ਹ ਹੈ। ਸਾਡਾ ਕਲੇਮ ਖਤਮ ਕਰਨ ਵਾਸਤੇ ਹਰਿਆਣੇ ਨੂੰ ਇਹ ਜਗ੍ਹਾ ਦੇ ਰਹੇ, ਹਰਿਆਣੇ ਦੇ ਨਾਲ ਹੀ ਤੇ ਕਿਲੋਮੀਟਰ ਦੇ ਉੱਤੇ ਪੰਚਕੂਲਾ ਜਦੋਂ ਉਹ ਦੇ ਰਹੇ, ਉੱਥੇ ਕਿਉਂ ਨਹੀਂ ਬਣਾ ਲੈਂਦੇ? ਕੁਰੂਕਸ਼ੇਤਰ ਕਿਉਂ ਨਹੀਂ ਬਣਾ ਲੈਂਦੇ? ਕਰਨਾਲ ਕਿਉਂ ਨਹੀਂ ਬਣਾਉਣ? ਜੀ ਸਦਕੇ, ਸਾਡੇ ਭਰਾ ਨੇ, ਜਿੱਥੇ ਮਰਜ਼ੀ ਆਪਣੀ ਵਿਧਾਨ ਸਭਾ ਬਣਾਉਣ। ਪਰ ਗੱਲ ਇਹ ਹੈਗੀ ਹੈ ਕਿ ਸਿਰਫ ਤੇ ਸਿਰਫ ਪੰਜਾਬ ਦੇ ਨਾਲ ਇਹ ਧੋਖਾ ਕੀਤਾ ਜਾ ਰਿਹਾ ਕਿ ਅਸੀਂ ਇੱਦਾਂ ਕਰਾਂਗੇ, ਫਿਰ ਉਹ ਹੋਏਗਾ ਹਰਿਆਣਾ ਜਿਹੜਾ ਉੱਥੇ ਆ ਕੇ ਪੈਰ ਧਰ ਲੇਗਾ ਕਿ ਇਹ ਸਾਡਾ। ਇਸ ਕਰਕੇ ਉਹ ਮਾਲਕੀ ਜਗਾਉਣਾ ਚਾਹੁੰਦੇ ਆ, ਪਰ ਸਰਕਾਰ ਕਿਉਂਕਿ ਉਹਨਾਂ ਦੀ ਉੱਪਰ ਵੀ ਹੈ, ਉੱਥੇ ਵੀ ਹੈ, ਰੌਲਾ ਜਦੋਂ ਪੈਂਦਾ ਹੈ, ਫਿਰ ਜਰਾ ਕੁ ਰੁਕ ਜਾਂਦੀ ਹੈ। ਤੇ ਇਹ ਜੇ ਅਸੀਂ ਸਾਰੇ ਇਕੱਠੇ ਹੋ ਕੇ ਲੱਗ ਪਈਏ, ਸਰਕਾਰ ਵੀ ਜਿਹੜੀ ਬਾਅਦ ਚ ਬੋਲੀ ਹੈ, ਸਰਕਾਰ ਵੀ ਉੱਥੇ ਜੈਪੁਰ ਗਏ ਸੀ, ਉੱਥੇ ਮੀਟਿੰਗ ਹੋਈ ਸੀ, ਉੱਥੇ ਜਾ ਕੇ ਹਾਂ ਹੀ ਕਰ ਆਏ ਸੀਗੇ ਵੀ ਕੋਈ ਗੱਲ ਨਹੀਂ, ਸਾਨੂੰ ਵੀ ਦੇ ਦਿਓ। ਕਹਿੰਦੇ ਕੌਣ ਦੇ ਦੇ? ਮਾਲਕ ਹੀ ਜਦੋਂ ਕਿਸੇ ਕੋਲੋਂ, ਕਰਿੰਦੇ ਕੋਲੋਂ ਮੰਗਣ ਲੱਗ ਪਏ ਤਾਂ ਫਿਰ ਦੱਸੋ ਅੱਗੇ ਹੋਏਗਾ ਕੀ? ਸੋ ਮੈਂ ਸਮਝਦੀ ਕਿ ਇੱਕ ਬਹੁਤ ਧੱਕਾ ਧੋਖਾ ਹੋਏਗਾ ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਪਰ ਪੰਜਾਬ ਦੇ ਲੋਕ ਇੰਨਾ ਕੁ ਤੇ ਜਿਉਂਦੇ ਜਾਗਦੇ ਆ, ਭਾਵੇਂ ਕੋਈ ਵੀ ਪਾਰਟੀਆਂ ਹੋਣ, ਤਕੜੇ ਹੋ ਕੇ ਇਹਨੂੰ ਸੰਭਾਲ ਲੈਣਗੇ, ਨਹੀਂ ਜਾਣ ਦੇਣਗੇ।
ਜੇ ਲੋੜ ਪਈ ਆਉਣ ਵਾਲੇ ਸਮੇਂ 'ਚ ਮੋਰਚਾ ਲਾਉਂਗੇ?
<laughs> ਮੋਰਚੇ ਤੇ ਹੁਣ ਤੇ ਗੁਰੂ ਨੇ ਕਿਰਪਾ ਹੀ ਬੜੀ ਕੀਤੀ, ਸਾਡੇ ਕੋਲ ਏਕਤਾ ਹੀ ਬੜੀ ਵੱਡੀ ਹੋ ਜਾਏ ਤੇ ਮੋਰਚੇ ਹੀ ਮੋਰਚੇ ਹੈ ਜੀ।